ਸੁਣਵਾਈ ਦੇ ਵਿੱਚ ਇਹ ਗੱਲਾਂ ਜਿਹੜੀਆਂ ਜੱਜ ਸਾਹਿਬ ਵੱਲੋਂ ਕਹੀਆਂ ਗਈਆਂ ਕਿ ਫਾਂਸੀ ਅਜੇ ਤੱਕ ਹੋਈ ਕਿਉਂ ਨਹੀਂ, ਇਹਦੇ ਲਈ ਜ਼ਿੰਮੇਵਾਰ ਕੌਣ ਹੈਗਾ ਹੈ। ਤੇ ਫਿਰ ਬਕਾਇਦਾ ਸਰਕਾਰੀ ਵਕੀਲ ਨੇ ਦੁਬਾਰਾ ਜਿਹੜਾ ਹੈ ਕਹਿੰਦੇ ਕਿ ਇਸ ਦੇ ਵਿੱਚ ਇੱਕ ਮੁੱਖ ਮੰਤਰੀ ਦੀ ਜਿਹੜੀ ਹੈ ਹੱਤਿਆ ਹੋਈ ਹੈ ਤੇ ਮਸਲਾ ਬੜਾ ਜਿਹੜਾ ਸੀਰੀਅਸ ਹੈਗਾ ਤੇ ਸਾਨੂੰ ਅਜੇ ਹੋਰ ਜਿਹੜਾ ਸਮਾਂ ਜਿਹੜਾ ਹੈ ਉਹ ਚਾਹੀਦਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, ਮਸਲਾ ਇਹ ਸੀਰੀਅਸ ਹੈ ਜਾਂ ਮਸਲਾ ਇਹ ਸੀਰੀਅਸ ਹੈ ਕਿ ਇੱਕ ਇਨਸਾਨ ਇੰਨੇ ਲੰਬੇ ਸਮੇਂ ਤੋਂ ਤਕਰੀਬਨ ਉਨੱਤੀ ਸਾਲ ਤੋਂ ਜੇਲ੍ਹ ਦੇ ਵਿੱਚ ਹੈ ਤੇ ਦੋ ਹਜ਼ਾਰ ਬਾਰਾਂ ਤੋਂ ਹੀ ਫਾਂਸੀ ਵਾਲੀ ਚੱਕੀ ਦੇ ਵਿੱਚ ਹੈਗੇ ਆ, ਉਹ ਮਸਲਾ ਸੀਰੀਅਸ ਹੈ ਜਾਂ ਇਹ ਮਸਲਾ ਸੀਰੀਅਸ ਹੈ? ਫਿਰ ਉਹਦੇ ਕੋਈ ਹਿਊਮਨ ਰਾਈਟਸ ਨਹੀਂ ਹੈਗੇ।
ਸੋ ਜਦੋਂ ਰਾਜੀਵ ਗਾਂਧੀ ਕਤਲਕਾਂਡ ਦੇ ਸਾਰੇ ਬੰਦੇ ਆ, ਉਹਨਾਂ ਨੂੰ ਈਵਨ ਉਹਨਾਂ ਦੀ ਵਿਧਾਨ ਸਭਾ ਵਿੱਚ ਮਤਾ ਪਾ ਕੇ ਆ ਉਹ ਰਿਹਾ ਕਰ ਦਿੱਤਾ ਗਿਆ।
ਹੂੰ ਹੂੰ ਹੂੰ
ਸੁਪਰੀਮ ਕੋਰਟ ਨੇ ਸਪਸ਼ਟ ਰੂਪ ਵਿੱਚ ਕਿਹਾ ਵੀ ਉਹਨਾਂ ਨੂੰ ਬੰਦਿਆਂ ਨੂੰ ਛੱਡਿਆ ਜਾਵੇ, ਹਨਾ।
ਹੂੰ
ਸੁਪਰੀਮ ਕੋਰਟ ਜਿਹੜੀ ਹੈਗੀ ਆ ਰਾਜੀਵ ਗਾਂਧੀ ਕਤਲਕਾਂਡ ਦੇ ਜਿਹੜੇ ਹਿੰਦੂ ਦੋਸ਼ੀ ਨੇ ਉਹਨਾਂ ਨੂੰ ਛੱਡ ਸਕਦੀ ਆ, ਪਰ ਸਿੱਖ ਦੋਸ਼ੀਆਂ ਬਾਰੇ ਹਾਲਾਂਕਿ ਸੁਪਰੀਮ ਕੋਰਟ ਪਹਿਲੇ ਦਿਨ ਤੋਂ ਹੀ ਫੈਸਲਾ ਕਰ ਸਕਦੀ ਆ। ਹੁਣ ਟਿੱਪਣੀਆਂ ਇੱਥੇ ਉਹਨਾਂ ਨੇ ਜੱਜਾਂ ਨੇ ਕਰੀਆਂ ਭਾਈ ਰਾਜੋਆਣਾ ਦੇ ਵੀ ਇਹਨੂੰ ਇੰਨੀ ਦੇਰ ਹੋ ਗਈ ਫਾਂਸੀ ਕਿਉਂ ਨਹੀਂ ਦਿੱਤੀ।
ਹੂੰ ਹੂੰ
ਹੁਣ ਜੇ ਤੁਸੀਂ ਇਸ ਗੱਲ ਨੂੰ ਥੋੜਾ ਡੂੰਘਾ ਜਾਓ, ਉਹ ਤਾਂ ਕਹਿਣਗੇ ਵੀ ਫਾਂਸੀ ਦੇ ਦਿਓ।
ਹੂੰ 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 ਜੀ ਜੀ
ਇਹਦਾ ਤਾਂ ਮਤਲਬ ਇਹ ਵੀ ਆ ਤੁਸੀਂ ਤਾਂ ਰਿਹਾਈ ਮੰਗਦੇ ਹੋ, ਉਹ ਭਾਈ ਰਾਜੋਆਣਾ ਦਾ ਰਾਹ ਬੰਦ ਕਰਨਾ ਚਾਹੁੰਦਾ ਵੀ ਵਾਰ-ਵਾਰ ਆ ਕੇ ਇੱਥੇ ਕੁੰਡਾ ਖੜਕਾਈ ਜਾਂਦਾ ਵੀ ਮੇਰੀ ਸਜ਼ਾ ਰੱਦ ਕਰੋ, ਉਹ ਤਾਂ ਕਹਿੰਦੇ ਵੀ ਫਾਂਸੀ ਦਿਓ।
ਹੂੰ ਹੂੰ ਜੀ ਜੀ ਮਤਲਬ ਇਦਾਂ ਇਦਾਂ ਵੀ ਇੰਟਰਪ੍ਰੀਟ ਹੋ ਸਕਦਾ ਜੀ।
ਇਹਨੂੰ ਇਸ ਤਰ੍ਹਾਂ ਵੀ ਸਰਕਾਰ ਇਸ ਤਰ੍ਹਾਂ ਇੰਟਰਪ੍ਰੀਟ ਕਰ ਸਕਦੀ ਆ, ਹਨਾ, ਕਰ ਸਕਦੀ ਆ। ਜਦੋਂ ਅਦਾਲਤਾਂ ਕੋਲ ਆਪ ਹੱਕ ਹੈਗਾ ਵੀ ਈਵਨ ਉਹ ਰਿਹਾਈ ਦਾ ਵੀ ਹੁਕਮ ਦੇ ਸਕਦੇ ਆ ਵੀ ਤੀਹ ਤੋਂ ਉੱਪਰ ਹੋ ਗਿਆ ਬੰਦਿਆਂ ਨੂੰ, ਸਾਰੇ ਜਿਹੜੇ ਸਿੰਘ ਹੈਗੇ ਨੇ ਉਹ ਰਿਹਾ ਕਰੋ।
ਹੂੰ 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 ਜੀ ਹੂੰ
ਨਹੀਂ ਸਰਕਾਰ ਨਹੀਂ ਸੁਪਰੀਮ ਕੋਰਟ ਕਰਦੀ, ਜਸਟ ਇਹ ਹੈਗਾ ਵੀ ਕੰਮ ਨੂੰ ਲਟਕਾਈ ਜਾਓ ਕਿਉਂਕਿ ਸਿੱਖ ਨੇ ਜੇਲ੍ਹਾਂ 'ਚ ਜੇ ਰਲੀ ਮਲੀ ਜਾਂਦੇ ਆ ਤਾਂ ਕੋਈ ਗੱਲ ਨਹੀਂ।
ਹੂੰ
ਸੋ ਇਨਸਾਫ ਦੇ ਤਕਾਜ਼ੇ ਗੈਰ ਸਿੱਖਾਂ ਲਈ ਹੋਰ ਨੇ ਤੇ ਸਿੱਖਾਂ ਲਈ ਹੋਰ ਨੇ। ਮੈਨੂੰ ਤਾਂ ਇਹ ਡਰ ਹੈ ਕਿਤੇ ਸਰਕਾਰ ਅਗਲੀ ਵਾਰੀ ਇਹ ਨਾ ਕਹਦੇ ਵੀ ਅਸੀਂ ਫਾਂਸੀ ਦੇਣ ਨੂੰ ਤਿਆਰ ਹੈਗੇ ਆ, ਵੀ ਫਾਂਸੀ ਦਿਓ ਤੇ ਕੰਮ ਨਿਬੇੜੋ।
ਹੂੰ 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 ਭਾਈ ਜਗਤਾਰ ਸਿੰਘ ਹਵਾਰਾ ਹੁਣਾਂ ਦੇ ਮਾਤਾ ਜੀ ਦੀ ਕਰ ਲੈਂਦੇ ਆ, ਜਿਨ੍ਹਾਂ ਦੀ ਕਿ ਸਿਹਤ ਪਿਛਲੇ ਕਾਫੀ ਦਿਨਾਂ ਤੋਂ ਖਰਾਬ ਜਿਹੜੀ ਹੈ ਉਹ ਹੈਗੀ ਹੈ। ਵੱਖ-ਵੱਖ ਪੰਥਕ ਜਥੇਬੰਦੀਆਂ ਨੇ, ਵੱਖ-ਵੱਖ ਸ਼ਖਸੀਅਤਾਂ ਨੇ ਉੱਥੇ ਜਾ ਕੇ ਜਿਹੜੀ ਸ਼ਿਰਕਤ ਵੀ ਕੀਤੀ ਹੈਗੀ ਹੈ। ਕਿਵੇਂ ਦੇਖਦੇ ਹੋ ਕਿ ਉਹਨਾਂ ਨੂੰ ਇਸ ਮਸਲੇ ਤੇ ਪਰੋਲ ਨਹੀਂ ਸੀ ਦਿੱਤੀ ਜਾ ਸਕਦੀ? ਕੀ ਭਾਰਤ ਦਾ ਸੰਵਿਧਾਨ ਜਾਂ ਕਾਨੂੰਨ ਇਹ ਚੀਜ਼ਾਂ ਦੀ ਇਜਾਜ਼ਤ ਨਹੀਂ ਦਿੰਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ, ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਕਰਦੇ ਹੁੰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈਗੀ ਹੈ ਭਾਈ ਬਲਵੰਤ ਸਿੰਘ ਰਾਜੋਆਣਾ ਹੋਣਾ ਦੀ, ਜਿਨ੍ਹਾਂ ਦੀ ਕਿ ਪਟੀਸ਼ਨ ਤੇ ਸੁਣਵਾਈ ਜਿਹੜੀ ਹੈ ਪਿਛਲੇ ਦਿਨੀ ਸੁਪਰੀਮ ਕੋਰਟ ਦੇ ਵਿੱਚ ਹੋਈ ਹੈਗੀ ਹੈ। ਔਰ ਆਪਾਂ ਦੇਖਿਆ ਕਿ ਕਾਫੀ ਬੈਕ ਐਂਡ ਫਾਰਵਰਡ ਹੋਣ ਤੋਂ ਬਾਅਦ ਕਿ ਬਾਰ-ਬਾਰ ਜਿਹੜਾ ਹੈ ਸੁਪਰੀਮ ਕੋਰਟ ਨੇ ਸਰਕਾਰ ਨੂੰ ਕਿਹਾ ਕਿ ਤੁਸੀਂ ਜਿਹੜਾ ਹੈ ਪੱਖ ਰੱਖੋ ਆਪਣਾ, ਤੁਸੀਂ ਜਿਹੜਾ ਹੈਗਾ ਇਹ ਤੇ ਫੈਸਲਾ ਲਓ, ਨਹੀਂ ਤੇ ਸਾਨੂੰ ਕੁਝ ਕਰਨਾ ਪਏਗਾ। ਤੇ ਉਸ ਤੋਂ ਬਾਅਦ ਬਕਾਇਦਾ ਸੁਣਵਾਈ ਦੇ ਵਿੱਚ ਇਹ ਗੱਲਾਂ ਜਿਹੜੀਆਂ ਜੱਜ ਸਾਹਿਬ ਵੱਲੋਂ ਕਹੀਆਂ ਗਈਆਂ ਕਿ ਫਾਂਸੀ ਅਜੇ ਤੱਕ ਹੋਈ ਕਿਉਂ ਨਹੀਂ, ਇਹਦੇ ਲਈ ਜ਼ਿੰਮੇਵਾਰ ਕੌਣ ਹੈਗਾ ਏ? ਤੇ ਫਿਰ ਬਕਾਇਦਾ ਸਰਕਾਰੀ ਵਕੀਲ ਨੇ ਦੁਬਾਰਾ ਜਿਹੜਾ ਹੈ ਕਹਿੰਦੇ ਕਿ ਇਸ ਦੇ ਵਿੱਚ ਇੱਕ ਮੁੱਖ ਮੰਤਰੀ ਦੀ ਜਿਹੜੀ ਹੈ ਹੱਤਿਆ ਹੋਈ ਹੈ ਤੇ ਮਸਲਾ ਬੜਾ ਜਿਹੜਾ ਸੀਰੀਅਸ ਹੈਗਾ ਤੇ ਸਾਨੂੰ ਅਜੇ ਹੋਰ ਜਿਹੜਾ ਸਮਾਂ ਜਿਹੜਾ ਹੈ ਉਹ ਚਾਹੀਦਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, ਮਸਲਾ ਇਹ ਸੀਰੀਅਸ ਹੈ ਜਾਂ ਮਸਲਾ ਇਹ ਸੀਰੀਅਸ ਹੈ ਕਿ ਇੱਕ ਇਨਸਾਨ ਇੰਨੇ ਲੰਬੇ ਸਮੇਂ ਤੋਂ ਤਕਰੀਬਨ ਉਨੱਤੀ ਸਾਲ ਤੋਂ ਜੇਲ੍ਹ ਦੇ ਵਿੱਚ ਹੈ ਤੇ ਦੋ ਹਜ਼ਾਰ ਬਾਰਾਂ ਤੋਂ ਹੀ ਫਾਂਸੀ ਵਾਲੀ ਚੱਕੀ ਦੇ ਵਿੱਚ ਹੈਗੇ ਆ, ਉਹ ਮਸਲਾ ਸੀਰੀਅਸ ਹੈ ਜਾਂ ਇਹ ਮਸਲਾ ਸੀਰੀਅਸ ਹੈ? ਫਿਰ ਉਹਦੇ ਕੋਈ ਹਿਊਮਨ ਰਾਈਟਸ ਨਹੀਂ ਹੈਗੇ?
ਹਾਂਜੀ, ਨਹੀਂ ਫਿਰ ਹੁਣ ਜਿਸ ਢਾਂਚੇ 'ਚ ਅਸੀਂ ਫਸੇ ਹੋਏ ਆ ਉਹਦੇ ਵਿੱਚ ਹਿਊਮਨ ਰਾਈਟਸ ਵਾਲੀ ਤਾਂ ਕੋਈ ਗੱਲ ਹੈ ਨਹੀਂ, ਹੈ ਨਾ।
ਹੂੰ
ਸੋ ਜਦੋਂ ਰਾਜੀਵ ਗਾਂਧੀ ਕਤਲਕਾਂਡ ਦੇ ਸਾਰੇ ਬੰਦੇ ਆ, ਉਹਨਾਂ ਨੂੰ ਈਵਨ ਉਹਨਾਂ ਦੀ ਵਿਧਾਨ ਸਭਾ ਵਿੱਚ ਮਤਾ ਪਾ ਕੇ ਆ ਉਹ ਰਿਹਾ ਕਰ ਦਿੱਤਾ ਗਿਆ।
ਹੂੰ ਹੂੰ ਹੂੰ
ਸੁਪਰੀਮ ਕੋਰਟ ਨੇ ਸਪਸ਼ਟ ਰੂਪ ਵਿੱਚ ਕਿਹਾ ਵੀ ਉਹਨਾਂ ਨੂੰ ਬੰਦਿਆਂ ਨੂੰ ਛੱਡਿਆ ਜਾਵੇ, ਹੈ ਨਾ।
ਹੂੰ
ਸੁਪਰੀਮ ਕੋਰਟ ਜਿਹੜੀ ਹੈਗੀ ਆ ਰਾਜੀਵ ਗਾਂਧੀ ਕਤਲਕਾਂਡ ਦੇ ਜਿਹੜੇ ਹਿੰਦੂ ਦੋਸ਼ੀ ਨੇ ਉਹਨਾਂ ਨੂੰ ਛੱਡ ਸਕਦੀ ਆ, ਪਰ ਸਿੱਖ ਦੋਸ਼ੀਆਂ ਬਾਰੇ ਹਾਲਾਂਕਿ ਸੁਪਰੀਮ ਕੋਰਟ ਪਹਿਲੇ ਦਿਨ ਤੋਂ ਹੀ ਫੈਸਲਾ ਕਰ ਸਕਦੀ ਆ। ਹੁਣ ਤੱਕ ਜਿੰਨੀ ਵਾਰੀ ਵੀ ਭਾਈ ਰਾਜੋਆਣਾ ਦੀ ਜਾਂ ਹੋਰ ਸਿੰਘਾਂ ਦੀ ਪਟੀਸ਼ਨ ਪਈ ਆ, ਸੁਪਰੀਮ ਕੋਰਟ ਸਿਰਫ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਜਿਹੜਾ ਭੇਜ ਦਿੰਦੀ ਹੈਗੀ ਆ।
ਹੂੰ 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 ਜੀ
ਸੁਪਰੀਮ ਕੋਰਟ ਆਪ ਕਹਿ ਸਕਦੀ ਆ ਵੀ ਅਸੀਂ ਉਹਦੀ ਫਾਂਸੀ ਦੀ ਸਜ਼ਾ ਰੱਦ ਕਰਦੇ ਆ, ਇਹਨੂੰ ਉਮਰ ਕੈਦ ਵਿੱਚ ਬਦਲਿਆ ਜਾਵੇ, ਪਰ ਨਹੀਂ ਕਰਦੀ ਕਿਉਂਕਿ ਸੁਪਰੀਮ ਕੋਰਟ ਦੇ ਜੱਜਾਂ ਨੂੰ ਪ੍ਰਭਾਵਿਤ ਕਰ ਲਿਆ ਜਾਂਦਾ।
ਹੂੰ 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 ਹੂੰ
ਮੈਨੂੰ ਯਾਦ ਹੈ ਬਿਲਕੁਲ ਇਸੇ ਤਰ੍ਹਾਂ ਦਾ ਹੀ ਹੁਣ ਜਿੱਦਾਂ ਹੁਣ ਟਿੱਪਣੀਆਂ ਇੱਥੇ ਉਹਨਾਂ ਨੇ ਜੱਜਾਂ ਨੇ ਕਰੀਆਂ ਭਾਈ ਰਾਜੋਆਣਾ ਦੇ ਵੀ ਇਹਨੂੰ ਇੰਨੀ ਦੇਰ ਹੋ ਗਈ ਫਾਂਸੀ ਕਿਉਂ ਨਹੀਂ ਦਿੱਤੀ।
ਹੂੰ ਹੂੰ ਹੂੰ
ਹੁਣ ਜੇ ਤੁਸੀਂ ਇਸ ਗੱਲ ਨੂੰ ਥੋੜਾ ਡੂੰਘਾ ਜਾਓ, ਉਹ ਤਾਂ ਕਹਿਣਗੇ ਵੀ ਫਾਂਸੀ ਦੇ ਦਿਓ।
ਹੂੰ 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 ਜੀ ਜੀ
ਇਹਦਾ ਤਾਂ ਮਤਲਬ ਇਹ ਵੀ ਆ ਤੁਸੀਂ ਤਾਂ ਰਿਹਾਈ ਮੰਗਦੇ ਹੋ, ਉਹ ਭਾਈ ਰਾਜੋਆਣਾ ਦਾ ਰਾਹ ਬੰਦ ਕਰਨਾ ਚਾਹੁੰਦਾ ਵੀ ਵਾਰ-ਵਾਰ ਆ ਕੇ ਇੱਥੇ ਕੁੰਡਾ ਖੜਕਾਈ ਜਾਂਦਾ ਵੀ ਮੇਰੀ ਸਜ਼ਾ ਰੱਦ ਕਰੋ, ਉਹ ਤਾਂ ਕਹਿੰਦੇ ਵੀ ਫਾਂਸੀ ਦਿਓ।
ਹੂੰ ਹੂੰ ਜੀ ਜੀ ਮਤਲਬ ਇੱਦਾਂ ਇੱਦਾਂ ਵੀ ਇੰਟਰਪ੍ਰੇਟ ਹੋ ਸਕਦਾ ਜੀ।
ਇਹਨੂੰ ਇਸ ਤਰ੍ਹਾਂ ਵੀ ਸਰਕਾਰ ਇਸ ਤਰ੍ਹਾਂ ਇੰਟਰਪ੍ਰੈਟ ਕਰ ਸਕਦੀ ਆ, ਹਨਾ, ਕਰ ਸਕਦੀ ਆ ਵੀ ਵੀ ਕੰਮ ਨਿਬੇੜੋ ਵਿੱਚੋਂ ਵੀ ਇੰਨੇ ਸਾਲ ਹੋ ਗਏ, ਜੇ ਬੰਦਾ ਇੰਨਾ ਡੇਂਜਰਸ ਆ, ਹੁਣ ਜੱਜਾਂ ਨੇ ਕਿਹਾ ਨਾ ਵੀ ਜੇ ਬੰਦਾ ਇੰਨਾ ਡੇਂਜਰਸ ਆ ਫਿਰ ਫਾਂਸੀ ਕਿਉਂ ਨਹੀਂ ਦਿੰਦੇ, ਹਨਾ।
ਹੂੰ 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 ਜੀ ਜੀ ਉਹ ਰਿਸਪੌਂਸਿਬਲ ਕੌਣ ਆ ਕਹਿੰਦੇ ਕਿ ਫਾਂਸੀ ਨਾ ਦੇਣ ਦੇ ਲਈ।
ਹਾਂ ਹਾਂ ਉਹੀ ਗੱਲ ਹੈ ਨਾ, it means ਇਹ ਗੱਲ ਇੱਧਰ ਨੂੰ ਵੀ ਘੁਮਾਈ ਜਾ ਸਕਦੀ ਆ ਵੀ ਰਿਹਾਈ ਰਿਹੂਈ ਵਾਲੀ ਗੱਲ ਛੱਡੋ, ਫਾਂਸੀ ਦੇ ਕੇ ਕੰਮ ਨਿਬੇੜੋ, ਹੁਣ ਇੱਥੇ ਜਾ ਸਕਦਾ।
ਹੂੰ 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 ਜੀ ਜੀ ਹੂੰ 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 ਹੂੰ
ਸੋ ਇਸੇ ਤਰ੍ਹਾਂ ਦਾ ਹੀ ਮੈਂ ਦੇਖਿਆ ਵੀ ਜਦੋਂ ਇੱਕ ਵਾਰੀ ਅੱਠ ਨੌ ਸਾਲ ਪਹਿਲਾਂ ਪ੍ਰੋਫੈਸਰ ਭੁੱਲਰ ਦਾ ਕੇਸ ਆਇਆ ਤਾਂ ਜੱਜ ਨੇ ਪਹਿਲੀ ਸੁਣਵਾਈ 'ਚ ਕਿਹਾ ਵੀ ਸਰਕਾਰ ਦੱਸੇ ਇਹਨੂੰ ਕਿਉਂ ਨਾ ਰਿਹਾ ਕੀਤਾ ਜਾਵੇ, ਵੀ ਇਹਦੀ ਤਾਂ ਰਿਹਾਈ ਬਣਦੀ ਆ, ਹਨਾ।
ਹੂੰ ਹੂੰ ਜੀ
ਪਰ ਜਦੋਂ ਅਗਲੀ ਵਾਰੀ ਉਹ ਕੇਸ ਦੀ ਸੁਣਵਾਈ ਹੋਈ ਤੇ ਜੱਜ ਬਿਲਕੁਲ ਸਰਕਾਰ ਦੀ ਬੋਲੀ ਬੋਲਣ ਲੱਗ ਗਿਆ। ਸੋ ਹੁਣ ਇਹ ਹੋਣਾ ਪੰਦਰਾਂ ਅਕਤੂਬਰ ਨੂੰ ਜਦੋਂ ਫਾਈਲ ਹੋਣਾ ਸਰਕਾਰ ਦਾ ਦਾਅਵਾ, ਤੇ ਮੈਨੂੰ ਲੱਗਦੀ ਸੁਪਰੀਮ ਕੋਰਟ ਨੇ ਫੇਰ ਸਰਕਾਰ ਦੀ ਬੋਲੀ ਬੋਲਣ ਲੱਗ ਜਾਣਾ।
ਹੂੰ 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 ਹੂੰ
ਸੋ ਜਿਹੜਾ ਮੈਨੇਜਮੈਂਟ ਆਫ ਕੇਸਿਸ ਹੈਗੀ ਆ ਸਿੱਖਾਂ ਦੇ ਮਾਮਲਿਆਂ ਵਿੱਚ ਉਹ ਬੁਰੀ ਤਰ੍ਹਾਂ ਹੁੰਦੀ ਆ।
ਜੀ
ਇਹਦੇ ਚੋਂ ਤਿੰਨ ਜੱਜਾਂ ਦਾ ਬੈਂਚ ਆ, ਦੋ ਜੱਜ ਨੇ ਉਹਨਾਂ ਨੇ ਆਪਣੇ ਕਾਬੂ ਕਰ ਲੈਣੇ ਆ, ਦੋ ਤੇ ਇੱਕ ਦੇ ਫਰਕ ਨਾਲ ਜਿਹੜੇ ਦੋ ਜੱਜਾਂ ਦਾ ਫੈਸਲਾ।
ਹੂੰ ਹੂੰ
ਪ੍ਰੋਫੈਸਰ ਭੁੱਲਰ ਦਾ ਵੀ ਐਂ ਹੋਇਆ ਨਾ, ਜਿਹੜਾ ਮੇਨ ਜੱਜ ਐਮ ਬੀ ਸ਼ਾਹ, ਉਹ ਕਹਿੰਦਾ ਇਹਦੇ ਖਿਲਾਫ ਕੋਈ ਸਬੂਤ ਨਹੀਂ, ਇੱਕ ਸੌ ਤੇਤੀ ਗਵਾਹਾਂ ਚੋਂ ਕੋਈ ਨਹੀਂ ਭੁਗਤਿਆ, ਉਹਦਾ ਜਿਹੜਾ ਹਲਫਨਾਮਾ ਉਹ ਉਹਦੀ ਤਸਦੀਕ ਨਹੀਂ ਹੁੰਦੀ ਵੀ ਇਹਨੇ ਦਿੱਤਾ ਹੈ, ਵੀ ਇਸ ਲਈ ਮੈਂ ਬਰੀ ਕਰਦਾ।
ਜੀ ਬਿਲਕੁਲ। ਹੂੰ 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 ਜੀ ਹੂੰ
ਇੱਕ ਜੱਜ ਨੇ ਬਰੀ ਕਰਤਾ, ਦੋ ਉਹਨਾਂ ਨੇ ਕਾਬੂ ਕਰ ਲਏ, ਉਹਨਾਂ ਨੇ ਅੱਤਵਾਦ ਦਾ ਰੌਲਾ ਪਾ ਕੇ ਉਹਨੂੰ ਦੇ ਦਿੱਤੀ।
ਹੂੰ
ਸੋ ਸਾਨੂੰ ਲੱਗਦਾ ਵੀ ਇਹ ਜਸਟ ਸਿੱਖਾਂ ਦੇ ਮਨਾਂ ਵਿੱਚ ਜਿਹੜਾ ਹੈਗਾ ਉਹ ਭੁਲੇਖਾ ਪਾਇਆ ਜਾ ਰਿਹਾ ਵੀ ਕਾਨੂੰਨ ਬਹੁਤ ਵਧੀਆ ਕੰਮ ਕਰਦਾ ਹਨਾ, ਕਾਨੂੰਨ ਉਹੀ ਕੁਝ ਕਰਦਾ ਜੋ ਭਾਰਤ ਸਰਕਾਰ ਕਹਿੰਦੀ ਹੈਗੀ ਹੈ।
ਜੀ।
ਸੋ ਅਗਲੇ ਵਾਰੀ ਤੁਸੀਂ ਦੇਖਿਓ ਜੱਜਾਂ ਦਾ ਫੈਸਲਾ ਪਚਾਨਵੇਂ ਪਰਸੈਂਟ ਮੈਂ ਇਹ ਕਹਿ ਸਕਦਾ ਵੀ ਉਹ ਸਰਕਾਰ ਦੇ ਹੱਕ 'ਚ ਜਾਊਗਾ।
ਹੂੰ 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 ਹੂੰ
ਜਦੋਂ ਪੰਦਰਾਂ ਵਾਰੀ ਹੋ ਚੁੱਕਿਆ, ਇੰਨੀ ਵਾਰੀ ਹੋ ਚੁੱਕਿਆ, ਹਰ ਵਾਰ ਕਹਿ ਦਿੰਦੇ ਵੀ ਸਰਕਾਰ ਫੈਸਲਾ ਲਵੇ, ਹਨਾ।
ਜੀ। ਹੂੰ ਹੂੰ ਅਜੇ ਹੋਰ ਸਮਾਂ ਚਾਹੀਦਾ, ਕਿੰਨਾ ਕੁ ਸਮਾਂ ਹੋਰ ਚਾਹੀਦਾ, ਮਤਲਬ ਇੰਨਾ ਕੀ ਉੱਥੇ?
ਬਿਲਕੁਲ ਸੁਪਰੀਮ ਕੋਰਟ ਨੇ ਪ੍ਰੋਫੈਸਰ ਭੁੱਲਰ ਦੀ ਸਜ਼ਾ ਜਦੋਂ ਕਮਿਊਟ ਕਰੀ ਆ, ਵੀ ਫਾਂਸੀ ਦੀ ਸਜ਼ਾ ਰੱਦ ਕਰੀ ਆ, ਤਾਂ ਭਾਈ ਰਾਜੋਆਣੇ ਦੀ ਕਿਉਂ ਨਹੀਂ ਸੁਪਰੀਮ ਕੋਰਟ ਕਰ ਸਕਦੀ?
ਹੂੰ ਜੀ। ਹੂੰ
ਕਿਉਂ ਸਰਕਾਰ ਦੇ ਪਾਲੇ 'ਚ ਸਿੱਟਦੀ ਹੈਗੀ ਆ? ਜਦੋਂ ਅਦਾਲਤਾਂ ਕੋਲ ਆਪ ਹੱਕ ਹੈਗਾ ਵੀ ਈਵਨ ਉਹ ਰਿਹਾਈ ਦਾ ਵੀ ਹੁਕਮ ਦੇ ਸਕਦੇ ਆ ਵੀ ਤੀਹ ਤੋਂ ਉੱਪਰ ਹੋ ਗਿਆ ਬੰਦਿਆਂ ਨੂੰ, ਸਾਰੇ ਜਿਹੜੇ ਸਿੰਘ ਹੈਗੇ ਨੇ ਉਹ ਰਿਹਾ ਕਰੋ, ਨਹੀਂ ਸਰਕਾਰ ਨਹੀਂ ਸੁਪਰੀਮ ਕੋਰਟ ਕਰਦੀ।
ਹੂੰ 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 ਜੀ। ਹੂੰ
ਜਸਟ ਇਹ ਹੈਗਾ ਵੀ ਕੰਮ ਨੂੰ ਲਟਕਾਈ ਜਾਓ ਕਿਉਂਕਿ ਸਿੱਖ ਨੇ ਜੇਲ੍ਹਾਂ 'ਚ ਜੇ ਰਲੀ ਮਰੀ ਜਾਂਦੇ ਆ ਤਾਂ ਕੋਈ ਗੱਲ ਨਹੀਂ।
ਹੂੰ ਹੂੰ
ਸੋ ਇਨਸਾਫ ਦੇ ਤਕਾਜ਼ੇ ਗੈਰ ਸਿੱਖਾਂ ਲਈ ਹੋਰ ਨੇ ਤੇ ਸਿੱਖਾਂ ਲਈ ਹੋਰ ਨੇ। ਮੈਨੂੰ ਤਾਂ ਇਹ ਡਰ ਹੈ ਕਿਤੇ ਸਰਕਾਰ ਅਗਲੀ ਵਾਰੀ ਇਹ ਨਾ ਕਹਦੇ ਵੀ ਅਸੀਂ ਫਾਂਸੀ ਦੇਣ ਨੂੰ ਤਿਆਰ ਹੈਗੇ ਆ, ਵੀ ਫਾਂਸੀ ਦਿਓ ਤੇ ਕੰਮ ਨਿਬੇੜੋ।
ਹੂੰ ਹੂੰ ਹੂੰ
ਸੋ ਇਹ ਬੜਾ ਕ੍ਰਿਟੀਕਲ ਜਿਹਾ ਮਸਲਾ ਹੈਗਾ, ਸਿੱਖ ਕੌਮ ਨੂੰ ਇਹਦੇ ਬਾਰੇ ਕਾਫੀ ਸੁਚੇਤ ਹੋ ਕੇ ਅੱਗੇ ਲੜਾਈ ਲੜਨੀ ਚਾਹੀਦੀ ਹੈ।
ਹੂੰ ਜੀ ਬਿਲਕੁਲ ਜੀ, ਸਿੱਖ ਕੌਮ ਨੂੰ ਜਿਹੜਾ ਹੈ ਰਾਜਨੀਤਿਕ ਤੌਰ ਤੇ ਚੇਤੰਨ ਹੋਣ ਦੀ ਲੋੜ ਹੈ, ਕਿਉਂਕਿ ਜਦੋਂ ਤੇ ਸਰਕਾਰਾਂ ਦੇ ਵਿੱਚ ਹੁੰਦੀਆਂ ਨੇ ਵੱਡੀਆਂ ਪਾਰਟੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਉਦੋਂ ਇਦਾਂ ਦੇ ਮਸਲਿਆਂ ਦੇ ਉੱਤੇ ਕੋਈ ਬਹੁਤਾ ਜਿਹੜਾ ਹੈ ਸਾਰ ਨਹੀਂ ਲਈ ਜਾਂਦੀ, ਤੇ ਬਾਅਦ ਦੇ ਵਿੱਚ ਜਦੋਂ ਬਾਹਰ ਹੁੰਦੇ ਨੇ ਤੇ ਫਿਰ ਬੰਦੀ ਸਿੰਘਾਂ ਦੇ ਮੁੱਦੇ ਵੀ ਜਿਹੜੇ ਨੇ ਉਹ ਚੇਤੇ ਆ ਜਾਂਦੇ ਨੇ। ਸਰਦਾਰ ਪ੍ਰਤਾਪ ਸਿੰਘ ਜੀ, ਦੂਜੇ ਬੰਨੇ ਵੀ ਗੱਲ ਭਾਈ ਜਗਤਾਰ ਸਿੰਘ ਹਵਾਰਾ ਹੋਣਾ ਦੇ ਮਾਤਾ ਜੀ ਦੀ ਕਰ ਲੈਂਦੇ ਆ, ਜਿਨ੍ਹਾਂ ਦੀ ਕਿ ਸਿਹਤ ਪਿਛਲੇ ਕਾਫੀ ਦਿਨਾਂ ਤੋਂ ਖਰਾਬ ਜਿਹੜੀ ਹੈ ਉਹ ਹੈਗੀ ਹੈ। ਵੱਖ-ਵੱਖ ਪੰਥਕ ਜਥੇਬੰਦੀਆਂ ਨੇ, ਵੱਖ-ਵੱਖ ਸ਼ਖਸੀਅਤਾਂ ਨੇ ਉੱਥੇ ਜਾ ਕੇ ਜਿਹੜੀ ਸ਼ਿਰਕਤ ਵੀ ਕੀਤੀ ਹੈਗੀ ਹੈ। ਕਿਵੇਂ ਦੇਖਦੇ ਹੋ, ਕੀ ਉਹਨਾਂ ਨੂੰ ਇਸ ਮਸਲੇ ਤੇ ਪਰੋਲ ਨਹੀਂ ਸੀ ਦਿੱਤੀ ਜਾ ਸਕਦੀ? ਕੀ ਭਾਰਤ ਦਾ ਸੰਵਿਧਾਨ ਜਾਂ ਕਾਨੂੰਨ ਇਹ ਚੀਜ਼ਾਂ ਦੀ ਇਜਾਜ਼ਤ ਨਹੀਂ ਦਿੰਦਾ?
ਹਾਂਜੀ ਹਾਂਜੀ ਸੋ ਉਹੀ ਮਸਲਾ ਨਾ ਵੀ ਸਿੱਖਾਂ ਬਾਰੇ ਜਿਹੜੇ ਕਾਨੂੰਨ ਆ ਉਹ ਹੋਰ ਹੈ।
ਹੂੰ ਹੂੰ
ਇੱਕ ਬੰਦਾ ਬਲਾਤਕਾਰੀ ਆ, ਉਦੋਂ ਬੱਚਿਆਂ ਦਾ ਬਲਾਤਕਾਰ ਕਰਕੇ ਤੇ ਕਤਲ ਕਰਕੇ ਉਹਨੂੰ ਹਰ ਪੰਦਰਾਂ ਦਿਨਾਂ ਬਾਅਦ ਜਾਂ ਦੋ ਮਹੀਨੇ ਬਾਅਦ ਪਰੋਲ ਮਿਲ ਜਾਂਦੀ ਹੈ ਨਾ, ਸੋ ਬਾਹਰ ਆ ਜਾਂਦਾ, ਉਹ ਡੇਢ ਡੇਢ ਮਹੀਨੇ ਲਈ ਬਾਹਰ ਰਹਿੰਦਾ ਹੈਗਾ।
ਹੂੰ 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 ਬਾਹਰ ਕੱਢ ਲੈਂਦੇ ਜੀ। ਜੀ। ਹੂੰ
ਐਡਾ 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 ਘਟੀਆ ਕ੍ਰਿਮੀਨਲ ਆ ਵੀ ਜੀ ਇੱਕ ਧਾਰਮਿਕ ਵਿਅਕਤੀ ਜਿਹਦੇ ਤੇ ਲੋਕ ਸ਼ਰਧਾ ਪ੍ਰਗਟ ਕਰਦੇ ਆ, ਉਹ ਧਾਰਮਿਕ ਵਿਅਕਤੀ ਲੋਕਾਂ ਦੀਆਂ ਬੱਚਿਆਂ ਦਾ ਜ਼ਬਰ ਜਨਾਹ ਕਰੇ ਤੇ ਉਹ ਤੁਹਾਡੇ ਲਈ ਬਹੁਤ ਵੱਡਾ ਜਿੱਦਾਂ ਨਾ ਪੂਜਾ ਦਾਇਕ ਆ।
ਜੀ। ਹੂੰ ਹੂੰ ਜੀ। ਹਾਂ। ਜੀ ਜੀ।
ਸੋ ਇੱਥੇ ਭਾਈ ਹਵਾਰਾ, ਉਹਨਾਂ ਦੇ ਮਾਤਾ ਜੀ ਨੇ, ਬਜ਼ੁਰਗ ਅਵਸਥਾ ਵਿੱਚ ਨੇ, ਬਾਹਰੋਂ ਆਏ ਨੇ, ਬਹੁਤ ਹੁਣ ਤਾਂ ਮੇਰਾ ਖਿਆਲ ਸਰੀਰਕ ਤੌਰ ਤੇ ਉਹ ਕਾਫੀ ਅਚੇਤ ਸੁਚੇਤ ਅਵਸਥਾ ਵਿੱਚ ਹੀ ਨੇ, ਬੜੇ ਬਜ਼ੁਰਗ ਹੋ ਗਏ।
ਹੂੰ
ਸੋ ਉਹਨਾਂ ਨੂੰ ਭਾਈ ਹਵਾਰਾ ਉਹਨਾਂ ਨੂੰ ਜਿਹੜੀ ਹੈਗੀ ਆ ਉਹ ਪੈਰੋਲ ਮਿਲਣੀ ਚਾਹੀਦੀ ਆ, ਆਪਣੇ ਮਾਤਾ ਜੀ ਦੇ ਦਰਸ਼ਨ ਕਰ ਸਕਣ।
ਹੂੰ ਜੀ।
ਤੀਹ ਸਾਲ ਤੋਂ ਭਾਈ ਹਵਾਰਾ ਨੇ ਜਿਹੜੇ ਉਹ ਜੇਲ੍ਹ ਵਿੱਚ ਨੇ, ਇੱਕ ਦਿਨ ਵੀ ਪੈਰੋਲ ਨਹੀਂ ਮਿਲੀ।
ਹੂੰ
ਜਦੋਂ ਕਿ ਜੇ ਉਮਰ ਕੈਦ ਹੋ ਜਾਂਦੀ ਹੈ ਜਾਂ ਕੋਈ ਵੀ ਕੈਦ ਹੋ ਜਾਂਦੀ ਹੈ ਤਾਂ ਹਰ ਕੈਦੀ ਨੂੰ ਹੱਕ ਹੈਗਾ ਵੀ ਉਹ ਪੈਰੋਲ ਤੇ ਵਾਪਸ ਆ ਸਕਦਾ।
ਹੂੰ
ਜੇ ਸਿਰਸੇ ਵਾਲਾ ਸਾਧ ਆ ਜਿਹੜਾ ਇੰਨੇ ਘਟੀਆ ਜੁਰਮਾਂ ਵਿੱਚ ਫਸਿਆ ਹੋਇਆ, ਉਹਨੂੰ ਮਹੀਨੇ ਡੇਢ ਮਹੀਨੇ ਬਾਅਦ ਮਿਲ ਸਕਦੀ ਆ ਪੈਰੋਲ, ਤਾਂ ਬਾਕੀਆਂ ਸਿੱਖ ਸਿੱਖਾਂ ਨੂੰ ਕਿਉਂ ਨਹੀਂ ਮਿਲ ਸਕਦੀ?
ਹੂੰ ਹੂੰ
ਸੋ ਇਸੇ 'ਚ ਹੀ ਦੂਜਾ ਹੈਗਾ ਵੀ ਸਿੰਘ ਸਾਹਿਬ ਭਾਈ ਕੁਲਦੀਪ ਸਿੰਘ ਜੀ ਜਿਹੜੇ ਜਥੇਦਾਰ ਸਾਹਿਬ ਨੇ, ਉਹ ਵੀ ਜਾ ਕੇ ਆਏ ਨੇ, ਮਾਤਾ ਜੀ ਦਾ ਹਾਲ ਪੁੱਛ ਕੇ ਆਏ ਨੇ।
ਹੂੰ
ਸੋ ਬਾਪੂ ਤਰਸੇਮ ਸਿੰਘ ਉਹਨੀ ਗਏ ਆ, ਹੋਰ ਬਹੁਤ ਸਾਰੀਆਂ ਸਿੱਖ ਸ਼ਖਸੀਅਤਾਂ ਨੇ ਜਿਹੜੀਆਂ ਮਾਤਾ ਜੀ ਦਾ ਹਾਲ ਪੁੱਛਿਆ।
ਹੂੰ
ਸੋ ਸਾਡੇ ਪੂਰੀ ਕੌਮ ਦੀ ਮਾਂ ਹੈ ਉਹ ਨਾ, ਸੋ ਇਕੱਲੇ ਭਾਈ ਜਗਤਾਰ ਸਿੰਘ ਹਵਾਰਾ ਦੀ ਮਾਂ ਨਹੀਂ, ਪੂਰੀ ਕੌਮ ਦੀ ਮਾਂ ਹੈ।
ਜੀ।
ਸਿੱਖ ਸੰਗਤਾਂ ਨੂੰ ਜਿੱਥੋਂ ਤੱਕ ਵੀ ਹੋ ਸਕੇ ਉਹਨਾਂ ਦਾ ਸਤਿਕਾਰ, ਉਹਨਾਂ ਦਾ ਮਾਣ, ਜੋ ਕੁਝ ਵੀ ਆਪਾਂ ਕਰ ਸਕਦੇ ਹਾਂ ਉਹਨਾਂ ਦੀ ਸਿਹਤ ਨੂੰ ਠੀਕ ਕਰਨ ਲਈ ਉਹ ਕਰੋ, ਅਰਦਾਸਾਂ ਕਰੋ ਕਿ ਮਾਤਾ ਜੀ ਦੀ ਸਿਹਤ ਠੀਕ ਹੋਵੇ ਤੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੜ੍ਹਦੀ ਕਲਾ 'ਚ ਵੀ ਉਹ ਇਸ ਘੜੀ ਇਹਨਾਂ ਘੜੀਆਂ ਵਿੱਚ ਵੀ ਪੰਥਕ ਜਜ਼ਬੇ ਨਾਲ ਆ ਜਿਹੜਾ ਉਹ ਆਪਣਾ ਜੀਵਨ ਬਤੀਤ ਕਰਨ।
ਹੂੰ। ਜੀ। ਹੂੰ।
ਤੋਂ ਅੱਜ ਭਾਈ ਪਰਮਜੀਤ ਸਿੰਘ ਭਿਓਰਾ, ਉਹਨਾਂ ਦਾ ਵੀ ਉਹਨਾਂ ਦਾ ਕੋਈ ਫੇਸਬੁੱਕ ਪੇਜ ਹੈਗਾ, ਸੋ ਉਹਨਾਂ ਤੇ ਵੀ ਭਾਈ ਭਿਓਰਾ ਨੇ ਵੀ ਇਹ ਆਖਿਆ ਹੈਗਾ ਵੀ ਸਾਡੇ ਸਾਡੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ ਹਨਾ, ਜਦੋਂ ਉਹਨਾਂ ਦੇ ਮਾਤਾ ਜੀ ਬਿਮਾਰ ਸੀ ਉਹਨਾਂ ਨੂੰ ਵੀ ਕੋਈ ਪਰੋਲ ਵਗੈਰਾ ਨਹੀਂ ਦਿੱਤੀ ਗਈ, ਸਿਰਫ ਅੰਤਮ ਸੰਸਕਾਰ ਮੌਕੇ ਹੀ ਕੁਝ ਘੰਟਿਆਂ ਲਈ ਲਿਆਂਦਾ ਗਿਆ ਸੀਗਾ।
ਜੀ। ਹੂੰ। ਜੀ।
ਸੋ ਉਹਨਾਂ ਨੇ ਆਖਿਆ ਵੀ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਸਰੀਰਕ ਤਸ਼ੱਦਦ ਕਰਿਆ ਤੇ ਹੁਣ ਸਾਡੇ ਤੇ ਮਾਨਸਿਕ ਤਸ਼ੱਦਦ ਕਰਕੇ ਸਾਨੂੰ ਤੋੜਨ ਦਾ ਯਤਨ ਕਰ ਰਹੀਆਂ ਨੇ ਸਰਕਾਰਾਂ, ਪਰ ਸਰਕਾਰਾਂ ਦੇ ਇਹ ਭੁਲੇਖੇ ਆ ਵੀ ਸਿੱਖ ਕੌਮ ਦੇ ਜਿਹੜੇ ਯੋਧੇ ਹੈਗੇ ਆ ਉਹ ਸਰਕਾਰਾਂ ਦੇ ਸਰੀਰਕ ਔਰ ਮਾਨਸਿਕ ਤਸ਼ੱਦਦ ਨਾਲ ਆਪਣੇ ਨਿਸ਼ਾਨੇ ਤੋਂ ਪਿੱਛੇ ਨਹੀਂ ਹਟਣਗੇ।
ਹੂੰ। ਜੀ। ਹੂੰ। ਜੀ।
ਸੋ ਗੁਰੂ ਮਹਾਰਾਜ ਨੇ ਜਿਹੜੇ ਜਿਹੜੇ ਕਾਰਜਾਂ ਲਈ ਸਾਡੀ ਜ਼ਿੰਮੇਵਾਰੀ ਲਈ ਆ, ਅਸੀਂ ਉਹ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਵਾਂਗੇ। ਸੋ ਇਹ ਪਰਮਜੀਤ ਸਿੰਘ ਭਿਓਰਾ ਦੇ ਫੇਸਬੁੱਕ ਪੇਜ ਤੋਂ ਅੱਜ ਹੀ ਮੈਂ ਦੇਖਿਆ ਹੈਗਾ ਉਹ ਜਿਹੜਾ ਇੱਥੇ ਆਇਆ।
ਜੀ।
ਸੋ ਸਾਰੀਆਂ ਸਿੱਖ ਸੰਗਤਾਂ ਨੂੰ ਭਾਈ ਸਾਹਿਬ ਦੀ ਮਾਤਾ ਲਈ ਤੇ ਭਾਈ ਸਾਹਿਬ ਲਈ ਅਰਦਾਸ ਕਰਨੀ ਚਾਹੀਦੀ ਹੈ ਵੀ ਉਸ ਜਿਸ ਦ੍ਰਿੜਤਾ ਨਾਲ ਤੀਹ ਸਾਲਾਂ ਤੋਂ ਜੇਲ੍ਹ ਕੱਟ ਰਹੇ ਆ, ਉਸੇ ਦ੍ਰਿੜਤਾ ਨਾਲ ਸਰਕਾਰ ਦੇ ਲੱਖ ਹੱਥ ਕੰਡਿਆਂ ਦੇ ਬਾਵਜੂਦ ਵੀ ਉਹਨਾਂ ਨੇ ਕਦੀ ਈਨ ਨਹੀਂ ਮੰਨੀ, ਕਦੀ ਕਮਜ਼ੋਰੀ ਨਹੀਂ ਦਿਖਾਈ, ਹਮੇਸ਼ਾ ਪੰਥਕ ਏਕਤਾ ਤੇ ਪੰਥਕ ਜਜ਼ਬੇ ਦੀ ਗੱਲ ਕਰੀ ਹੈ।
ਹੂੰ।
ਸੋ ਸਮੁੱਚੀ ਸਿੱਖ ਸੰਗਤਾਂ ਸਾਰੀਆਂ ਬੰਦੀ ਸਿੰਘਾਂ ਲਈ ਅਰਦਾਸ।